ਸਾਰੇ ਨੂੰ ਸਾਸਰੀ ਘਰ ਬਈ ਅਸੀਂ ਪਿੰਡ ਦੇ ਵਿੱਚ ਜਦੋਂ ਆਏ ਪਤਾ ਲੱਗ ਗਿਆ ਵੀ ਛੋਟੇ ਇਧਰ ਹੜਾਏ ਨੇ ਮਾਪਨੇ ਜੀਵੀਦਾਰ ਭਾਈ ਨੇ ਦੋ ਦਿਨ ਮੇਰਾ ਗਲਾ ਬਹਿ ਗਿਆ ਐਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਉਹ ਆਪਣੇ ਪੰਜਾਬ ਦੇ ਭਾਈ ਨੇ ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ 2.5 ਲੱਖ ਰੁਪਿਆ ਹੋ ਗਿਆ 2.5 ਲੱਖ ਰੁਪਿਆ ਹੋ ਗਿਆ 2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ ਸਮਾਨ ਲੈ ਕੇ ਆਏ ਉਹਰੇ ਸਾਨੂੰ ਇਹ ਦੀਏ ਜਿਹੜੇ ਤੇ ਜੀਵੀਦਾਰ ਭਾਈ ਨੇ ਉਹ ਤਾਂ ਸੌ ਕਾ ਦੀ ਲੰਗਰ ਲਈ ਖੜੇ ਨੇ ਚਾਹ ਦਾ ਜਿਹੜੇ ਦੂਜੇ ਨੇ ਉਹ ਖੌਹੂ ਖੌਹੂ ਖੌਹ ਸਾਡੇ ਬੰਦੇ ਦੇ ਭੈਣ ਚੋਂ ਕਰੂਟ ਮਾਰੇ ਹੱਥਾਂ ਦੇ ਕਰੂਟ ਇੰਨੇ ਭਿੱਖੂ ਵੀ ਟਰਾਲੀ ਸਾਰੀ ਲਵੇ ਰੱਖ ਲਈਏ ਕੋਈ ਬੰਦੇ ਵਾਲੀ ਗੱਲ ਹੈ ਜਰ ਇਹ ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸੌਂ ਅਸੀਂ ਨਹੀਂ ਆਉਂਦੇ ਹੈਗੇ ਮੁੜ ਕੇ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਔਰ ਇਹ ਅਸੀਂ ਸਮਾਨ ਨਹੀਂ ਲੈ ਕੇ ਆਉਂਦੇ ਮੈਨੂੰ ਮਹਾਰਾਜ ਦੀ ਸੌਂ ਪਿੰਡ ਮੇਰਾ ਉੱਬਾਂ ਵਾਲਾਗਾ ਜ਼ਿਲ੍ਹਾ ਮੇਰਾ ਸੰਗਰੂਰ ਆ ਮੈਂ ਮਹਾਰਾਜ ਦੀ ਸੌਂ ਖਾਣਾ ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ ਮੇਰਾ ਮਨ ਖੱਟਾ ਹੋ ਗਿਆ ਹਣ ਵੀ ਜੇ ਕੋਈ ਕਿਹੜੇ ਕੇਰੇ ਕੇਰ ਕੇ ਆਏ ਖੜ ਜਾਂਦੇ ਨੇ ਜਿੰਮੇ ਭਾਂਡ ਚੋਦਾ ਖਾਣਾ ਹੁੰਦਾ ਇਹ ਕੋਈ ਬੰਦੇ ਵਾਲੀ ਗੱਲ ਆ ਯਾਰ ਕਿਹੜੇ ਪਿੰਡ ਦੀ ਗੱਲ ਆ ਯਾਰ ਪਿੰਡ ਦੀ ਨਾਲੋਂ ਵੀ ਸੁਣੋ ਜਿਹੜਾ ਜਿਹੜਾ ਜ਼ਿੰਮੇਦਾਰ ਭਾਈ ਆ ਉਹਨੂੰ ਮੈਂ ਪੁੱਛਿਆ ਮਾਹ ਜੀ ਸਾਨੂੰ ਕੀ ਚਾਹੀਦਾ ਉਹ ਕਹਿੰਦੇ ਨਾ ਸਾਨੂੰ ਨਹੀਂ ਕੋਈ ਚਾਹੀਦਾ ਜਿਹੜੇ ਭਾਈ ਦੂਜੇ ਨੇ ਉਹ ਤਾਂ ਯਾਰ ਹੱਥਾਂ ਦੇ ਘਰੂੜ ਤੱਕ ਖੋਣ ਤੱਕ ਜਾਂਦੇ ਨੇ ਤੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਕੋਹ ਹੁੰਦੀ ਉਹ ਕਿੱਡੀ ਕ ਗੱਲ ਹੈਗੀ ਸਾਰੀ 4-5 ਰੁਪਏ ਦੀ ਗੱਲ ਆ ਹਾਂਜੀ ਉਹਦੇ ਪਿੱਛੇ ਲੜ ਲੜਾਈ ਆ ਆਪਾਂ ਚ ਵੀ ਮੈਂ ਖੋਲਾ ਮੈਂ ਖੋਲਾ ਜੇ ਕੋਈ ਸਾਲੀ ਬੰਦੇ ਵਾਲੀ ਗੱਲ ਆ ਆਪਾਂ ਇਨਸਾਨ ਆਗੇ ਆਪਾਂ ਇਨਸਾਨ ਆਗੇ ਇਨਸਾਨ ਵਾਲੇ ਕੰਮ ਕਰੋ ਯਾਰ ਜ਼ਮੀਰ ਵੀ ਬੰਦੇ ਦਾ ਜਾਗਣਾ ਚਾਹੀਦਾ ਮੈਂ ਤਾਂ ਪਹਿਲੀ ਵਾਰ ਇਹ ਦੀ ਦੇਖੀ ਅੱਲੇ ਤੂੰ ਸਾਡੇ ਲੱਕੇ ਚ ਆ ਜਿਓ ਚਾਹੇ ਕੋਈ ਕਰੀਬ ਆ ਚਾਹੇ ਅਮੀਰ ਆ ਚਾਹੇ ਕੋਈ ਇਹ ਗੱਲ ਕਰਤੀ ਦਿਖਾ ਗਿਆ ਜਰ ਛੋਟੀ ਬੇਇਜ਼ਤੀ ਕਰਾਈ ਜਾਂਦੇ ਤੁਸੀਂ ਇੰਨੇ ਖੜ ਜਾ ਤੁਸੀਂ ਇੰਨੇ ਤੱਕੜਿਓ ਮੱਝ ਵਾਲੇ ਅਫਗਾਨੀ ਨਾਲ ਤੁਸੀਂ ਲੜਿਓ ਠੀਕ ਆ ਸੁਣੋ ਨਾਲ ਨਾਲ ਤੁਸੀਂ ਲੜਿਓ ਸੁਣਾ ਮੱਝ ਵਾਲਿਓ ਠੀਕ ਆ ਅਬਦਾਲੀ ਨਾ ਤੁਸੀਂ ਲੜਿਓ ਨਾਦਰ ਨਾ ਤੁਸੀਂ ਲੜਿਓ 84 ਤੁਸੀਂ ਨੇ ਹੜਾਈ ਆ ਸਾਰਾ ਕੁਝ ਤੁਸੀਂ ਨੇ ਹੜਾਈ ਆ ਅਬਦਾਲੀ ਵਰਗੇ ਸਾਡੇ ਕਣੀ ਤਾਂ ਆਉਂਦੇ ਨਹੀਂ ਤੀਗੇ ਸਾਡੇ ਕਣੀ ਹੈ ਹੀ ਨਹੀਂ ਤੀਗੇ ਕੁਸਾ ਟਿੱਬੇ ਤੀਗੇ ਤੁਸੀਂ ਨੇ ਸਾਰਾ ਕੁਝ ਕਰਿਆ ਤੁਸੀਂ ਨੇ ਲੜਾਈਆਂ ਲੜੀਆਂ ਨੇ ਸੋ ਛੋਟੀ ਬੇਇਜ਼ਤੀ ਕਰਾਰੇ ਨੇ ਇਹ ਬੰਦੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਜਿਹੜੇ ਇਹ ਕੰਮ ਕਰ ਰਹੇ ਨਾ ਛੋਟੀ ਬੇਇਜ਼ਤੀ ਕਰਾਰੇ ਨੇ ਮੇਰੇ ਦਿਲ 'ਚ ਇੰਨੀ ਜਗ੍ਹਾ ਦਿੱਗੀ ਬਿਹਾ ਜਿਹੜੇ ਮਝਾਇਲ ਨੇ ਬੀ ਬਹੁਤ ਵਧੀਆ ਬੰਦੇ ਨੇ ਬੰਦੇ ਤੋਂ ਹੀ ਵਧੀਆ ਭਾਈ ਸਾਡੀ ਟਰਾਲੀ ਉਥੇ ਮੂਰੇ ਆਪਣੇ ਭਾਈ ਨੇ ਇੱਥੇ ਉਹ ਕਰਦੇ ਨੇਗੇ ਮੂਰੇ ਟ੍ਰੈਂਡ ਦੀ ਆ ਸਾਡੀ ਟਰਾਲੀ ਕਢਵਾ ਕੇ ਲੈ ਕੇ ਆਏ ਆਪ ਮੈਨੂੰ ਕਹਿੰਦੇ ਵੀ ਇੱਥੇ ਟਰੈਕ ਰੋਕ ਲਾ ਪਾਣੀ ਦੀਗਾ ਮੂਰੇ ਡੰਡੇ ਨਾਲ ਆਪ ਫੇਰ ਕੇ ਕਢਵਾ ਕੇ ਲੈ ਪਰ ਯਾਰ ਆ ਬੰਦੇ ਨੇ ਸਾਡਾ ਦਿਲ ਖੱਟਾ ਕਰਤਾ ਮੈਨੂੰ ਮਹਾਰਾਜ ਦੀ ਸੌ ਜੇ ਮੈਂ ਮੁੜ ਕੇ ਆ ਗਿਆ ਮੈਂ ਨਹੀਂ ਆਉਗਾ ਹੈਗਾ ਅੱਲਾ ਹੀ ਮੰਨੇ ਭਰਾ ਹੀ ਸਾਰੇ ਸਾਰੇ ਕੋਈ ਨਹੀਂ ਖਾਨ ਸਾਹਿਬ ਵਾਹੇ ਗੁਰਜੀਤ ਸਿੰਘ ਫਤਿਹ ਭਾਈ ਮੈਂ ਆਉਂਦਾ ਅੰਬਰਸਰਾਵਾਂ ਦੇ ਛੋਟੇ ਇਲਾਕੇ ਜਾ ਮੱਥਾ ਟੇਕਣਾ ਵੇ ਸਾਰਾ ਕੁਝ ਕਰਾਂਗੇ ਪਰ ਆ ਕੰਮ ਨਹੀਂ ਕਰਦੇ ਕਿਸੇ ਗਰੀਬ ਦੀ ਕੁੜੀ ਦਾ ਜਹਾ ਕਰਦਾਗੇ ਪਰ ਆ ਕੰਮ ਨਹੀਂ ਕਰਦੇ ਜਮੀਨ ਮੜ ਘੱਟਾ ਹੋ ਗਿਆ 2 ਲੱਖ ਰੁਪਏ ਦਾ 2 ਲੱਖ ਰੁਪਏ ਦਾ ਸਮਾਨ ਲੈ ਕੇ ਆਏ ਅਸੀਂ 2 ਲੱਖ ਰੁਪਏ ਦਾ ਪੈਕਟਾਂ ਚ ਪਾ ਕੇ ਪਿੱਕਰੇ ਬਰਤਨ ਵਾਲਾ ਰਸੋਈ ਦੇ ਬਰਤਨ ਵਾਲਾ ਜਮੀਨ ਮੜ ਘੱਟਾ ਕਰਦਾ ਸਾਰਾ ਸਸਰੀ ਜਾਨ ਬੜਾ ਛੋਟਾ ਹੋ ਜਾਣਾ